ਵਾਹਿਗੁਰੂ ਸਾਹਿਬ ਜੀ, ਵਾਹਿਗੁਰੂ ਸਾਹਿਬ ਜੀ।
ਸ਼ਲੋਕ ਮਹੱਲਾ ਪਹਿਲਾ। ਮਿਹਰ ਮਸੀਤ ਸਿਦਕ ਮੁਸੱਲਾ, ਹੱਕ ਹਲਾਲ ਕੁਰਾਨ।
ਇਹ ਵੀ ਮੁਸੱਲਾ ਉਚਾਰਨ ਕਰਨਾ ਹੈ, ਇਸ ਨੂੰ ਮੁਸਲਾ ਨਹੀਂ ਕਹਿ ਦੇਣਾ। ਮਿਹਰ, ਇਹਦੇ ਲਾਂ ਨਹੀਂ ਲਾਣੀ, ਮਿਹਰ ਨਹੀਂ ਕਹਿਣਾ, ਸਿਹਾਰੀ ਲੱਗੀ ਹੋਈ ਹੈ। ਮਿਹਰ, ਮਿਹਰ ਮਸੀਤ ਸਿਦਕ ਮਸੱਲਾ, ਮਸੱਲਾ ਜਿਹਦੇ ਉੱਤੇ ਬੈਠ ਕੇ ਸਫ ਜਿਹਨੂੰ ਕਹਿ ਦਿੰਦੇ ਆ ਆਪਾਂ, ਭਜਨ ਬੰਦਗੀ ਕਰਨ ਵਾਸਤੇ ਜੋ ਹੇਠਾਂ ਵਿਛਾਉਣ ਵਾਲਾ ਹੁੰਦੇ ਆ ਨਾ, ਜਿਵੇਂ ਸਫ ਜੀ, ਉਹਨੂੰ ਮਸੱਲਾ ਕਹਿੰਦੇ। ਹੱਕ ਹਲਾਲ ਕੁਰਾਨ।
ਸਰਮ ਸੁੰਨਤ ਸੀਲ ਰੋਜਾ, ਹੋਹੁ ਮੁਸਲਮਾਨ।
ਸਰਮ ਸੁੰਨਤ, ਇੱਥੇ ਠਮਕ ਲੱਗ ਜੇਗੀ। ਸੀਲ ਰੂਜਾ, ਸੁੰਨਤ ਪਦ ਵੀ ਕਸ ਕੇ ਉਚਾਰਨ ਕਰਨਾ ਹੈ, ਰੂਜਾ ਪਦ ਵੀ ਕਸ ਕੇ ਉਚਾਰਨ ਕਰਨਾ ਹੈ, ਇੱਥੇ ਵਿਸਰਾਮ ਹੈ। ਹੋਹ ਮੁਸਲਮਾਨ, ਹੋ ਹੋ ਨਹੀਂ ਕਹਿ ਦੇਣਾ, ਹਾਹੇ ਹੋੜਾ ਹਾਹੇ ਹੋੜਾ, ਹਾਹੇ ਹੋੜੇ ਨੂੰ ਵਧਾ ਦੇਣਾ ਹੈ, ਹਾਹਾ ਹਾਹੇ ਔਂਕੜ ਹੈ, ਹੋਹ ਮੁਸਲਮਾਨ।
ਕਰਣੀ ਕਾਬਾ ਸੱਚ ਪੀਰ।
ਕਰਣੀ ਕਾਬਾ, ਇੱਥੇ ਠਮਕ, ਸੱਚ ਪੀਰ।
ਕਲਮਾ ਕਰਮ ਨਿਵਾਜ, ਤਸਬੀ ਸਾ ਤਿਸ ਭਾਵਸੀ, ਨਾਨਕ ਰਖੈ ਲਾਜ।
ਮੁੱਖ ਪਾਠ ਇਸੇ ਤਰ੍ਹਾਂ ਹੀ ਹੈ। ਤਸਬੀ ਸਾ, ਇੱਥੇ ਠਮਕ ਲੱਗ ਜੇਗੀ, ਤਿਸ ਭਾਵ ਸੀ। ਦੂਸਰਾ ਪਾਠ ਸਾਤ ਸੁਭਾਵ ਸੀ ਵੀ ਹੈ, ਪਰ ਮੁੱਖ ਸੰਪਰਦਾਈ ਪਾਠ ਤਸਬੀ ਸਾ ਤਿਸ ਭਾਵ ਸੀ, ਨਾਨਕ ਰੱਖੈ ਲਾਜ।
ਮਹੱਲਾ ਪਹਿਲਾ। ਹੱਕ ਪਰਾਇਆ ਨਾਨਕਾ, ਉਸ ਸੂਅਰ ਉਸ ਗਾਏ।
ਉਸ ਕਸ ਕੇ ਨਹੀਂ ਬੋਲਣਾ। ਹੱਕ ਪਰਾਇਆ ਨਾਨਕਾ, ਉਸ ਸੂਅਰ ਉਸ ਗਾਇ।
ਗੁਰ ਪੀਰ ਹਾਮਾ ਤਾ ਭਰੈ।
ਭਰੇ।
ਗੁਰ ਪੀਰ ਹਾਮਾ ਤਾ ਭਰੇ, ਜਾ ਮੁਰਦਾਰ ਨਾ ਖਾਏ। ਗੱਲੀ ਭਿਸਤ ਨਾ ਜਾਈਐ।
ਗੱਲੀ, ਇੱਥੇ ਯਮਕ ਲੱਗ ਜਾਏਗੀ, ਗੱਲੀ ਭਿਸਤ ਨਾ ਜਾਈਐ।
ਛੁੱਟੈ ਸੱਚ ਕਮਾਏ।
ਛੁੱਟੈ, ਇੱਥੇ ਵੀ ਯਮਕ, ਸੱਚ ਕਮਾਏ।
ਮਾਰਨ ਪਾਹੇ ਹਰਾਮ ਮਹਿ, ਹੋਏ ਹਲਾਲ ਨਾ ਜਾਏ। ਨਾਨਕ ਗੱਲੀ ਕੂੜਈ।
ਇਹ ਵੀ ਧਿਆਨ ਨਾਲ ਪਦ ਉਚਾਰਨ ਕਰਨਾ, ਕੂੜਈ ਨਹੀਂ ਕਹਿਣਾ, ਕੂੜੀ, ਕੂੜੀ ਈ, ਇਹਨੂੰ ਤੇਜ਼ ਉਚਾਰਨ ਇਕੱਠਾ ਹੀ ਕਰਨਾ ਹੈ। ਨਾਨਕ ਗੱਲੀ ਕੂੜੀ, ਕੂੜੋ ਪੱਲੇ ਪਾਏ।
ਨਾਨਕ ਗੱਲੀ ਕੂੜ ਕੂੜੀ, ਕੂੜੋ ਪੱਲੇ ਪਾਏ। ਮਹੱਲਾ ਪਹਿਲਾ। ਪੰਜ ਨਿਵਾਜਾ ਵਖਤ ਪੰਜ, ਪੰਜਾ ਪੰਜੇ ਨਾਉ। ਪਹਿਲਾ ਸੱਚ ਹਲਾਲ ਦੋਏ।
ਪਹਿਲਾ ਸੱਚ ਹਲਾਲ ਦੋਏ।
ਤੀਜਾ ਖੈਰ ਖੁਦਾਏ।
ਤੀਜਾ ਖੈਰ ਖੁਦਾ ਏ।
ਚੌਥੀ ਨੀਅਤ ਰਾਸ ਮਨ।
ਚੌਥੀ, ਇੱਥੇ ਯਮਕ ਲੱਗ ਜੇਗੀ, ਚੌਥੀ ਨੀਅਤ ਰਾਸ ਮਨ।
ਪੰਜਵੀਂ ਸਿਫਤ ਸਨਾਏ।
ਇਹ ਪੰਜ ਨਿਵਾਜਾਂ ਦੀ ਗੱਲ ਹੈ ਨਾ। ਪੰਜਵੀਂ, ਇੱਥੇ ਯਮਕ ਲੱਗ ਜੇਗੀ, ਸਿਫਤ ਸੁਨਾਏ।
ਕਰਨੀ ਕਲਮਾ ਆਖ ਕੈ ਤਾ ਮੁਸਲਮਾਨ ਸਦਾਏ। ਨਾਨਕ ਜੇਤੇ ਕੂੜਿਆਰ।
ਨਾਨਕ ਜੇਤੇ ਕੂੜਿਆਰ।
ਕੂੜੈ ਕੂੜੀ ਪਾਏ। ਪੌੜੀ। ਇੱਕ ਰਤਨ ਪਦਾਰਥ ਵਣਜ ਦੇ, ਇੱਕ ਕੱਚੈ ਦੇ ਵਾਪਾਰਾ।
ਦੋਵੇਂ ਇੱਕ ਪਦਾਂ ਤੇ ਯਮਕ ਲੱਗਦੀ।
ਸਤਿਗੁਰ ਤੁਠੈ ਪਾਈਅਨ, ਅੰਦਰ ਰਤਨ ਭੰਡਾਰਾ। ਵਿਣ ਗੁਰ ਕਿਨੈ ਨਾ ਲੱਧਿਆ, ਅੰਧੇ ਭਉ ਮੁਏ ਕੂੜਿਆਰਾ।
ਵੇਣ ਗੁਰ ਕਿਨੈ ਨਾ ਲੱਧਿਆ, ਇੱਥੇ ਵਿਸਰਾਮ। ਅੰਧੇ, ਇੱਥੇ ਯਮਕ ਲੱਗ ਜੇਗੀ। ਭੌਕ ਮੋਏ ਜਿਹੜਾ ਪਾਠ ਹੈ ਨਾ, ਇਹ ਸੰਬੰਧਕ ਪਾਠ ਹੈ। ਅੰਧੇ ਭੌਕ ਮੋਏ ਕੂੜਿਆਰਾ।
ਮਨਮੁਖ ਦੂਜਾ ਪਚ ਮੁਏ, ਮਨਮੁਖ ਦੂਜਾ ਪਚ ਮੋਏ।
ਪਚ ਮਨਮੁਖ ਦੂਜੈ ਪਚ ਮੋਏ।
ਨਾ ਬੁੱਝੈ ਵਿਚਾਰਾ। ਇਕਸ ਬਾਝੋ ਦੂਜਾ ਕੋ ਨਹੀਂ, ਕਿਸ ਆਗੈ ਕਰਹਿ ਪੁਕਾਰਾ। ਇਕ ਨਿਰਧਨ ਸਦਾ ਭੌਕਦੇ।
ਆਗੈ ਨਹੀਂ ਹੈ। ਇਕਸ ਬਾਝੋ ਦੂਜਾ ਕੋ ਨਹੀਂ, ਕਿਸ ਅੱਗੇ ਕਰਹਿ ਪੁਕਾਰਾ।
ਇਕ ਨਿਰਧਨ ਸਦਾ ਭੌਕਦੇ, ਇਕ ਨਾ ਭਰੇ ਤੁਜਾਰਾ। ਵਿਣ ਨਾਵੈ ਹੋਰ ਧਨ ਨਹੀਂ।
ਨਾਹੀ।
ਵਿਣ ਨਾਵੈ ਹੋਰ ਧਨ ਨਾਹੀ, ਹੋਰ ਵਿਖਿਆ ਸਭ ਛਾਰਾ।
ਜਿੱਥੇ ਟਿੱਪੀ ਹੋਵੇ ਉੱਥੇ ਧੰਨ ਬੋਲੀਦਾ, ਜਿੱਥੇ ਧੱਦਾ ਨੰਨਾ ਔਂਕੜ ਲੱਗਿਆ ਉੱਥੇ ਪੋਲਾ ਹੀ ਬੋਲਣਾ ਹੈ, ਧੰਨ।
ਨਾਨਕ ਆਪ ਕਰਾਏ ਕਰੇ ਆਪ, ਹੁਕਮ ਸਵਾਰਨ ਹਾਰਾ।
ਸ਼ਲੋਕ ਮਹੱਲਾ ਪਹਿਲਾ। ਮੁਸਲਮਾਨ ਕਹਾਵਨ ਮੁਸ਼ਕਲ, ਜਾ ਹੋਇ ਤਾ ਮੁਸਲਮਾਨ ਕਹਾਵੈ।
ਜਾ ਹੋਏ ਤਾ ਮੁਸਲਮਾਨ ਕਹਾਵੈ।
ਅਵਲ ਔਲ ਦੀਨ ਕਰ ਮਿੱਠਾ।
ਇਹ ਅਵਲ ਨਹੀਂ ਕਹਿਣਾ, ਇਸ ਨੂੰ ਕਸ ਕੇ ਉਚਾਰਨ ਕਰਨਾ ਹੈ, ਅਵਲ। ਅਵਲ ਔਲ ਦੀਨ ਕਰ ਮਿੱਠਾ।
ਅਵਲ ਔਲ ਦੀਨ ਕਰ ਮਿੱਠਾ।
ਅਵਲ ਦਾ ਅਰਥ ਹੁੰਦਾ ਪਹਿਲਾਂ। ਉੱਥੇ ਵੀ ਅਵਲ ਹੀ ਕਹਿਣਾ, ਅਵਲ ਅੱਲਾਹ ਨੂਰ ਉਪਾਇਆ।
ਅਵਲ ਔਲ ਦੀਨ ਕਰ ਮਿੱਠਾ, ਮਸਕਲ ਮਾਨਾ ਮਾਲ ਮੁਸਾਵੈ, ਹੋਏ ਮੁਸੱਲਮ ਦੀਨ ਮੁਹਾਣੈ।
ਇਹ ਵੀ ਮੁਸਲਿਮ ਨਹੀਂ ਕਹਿਣਾ, ਕਸ ਕੇ ਉਚਾਰਨ ਕਰਨਾ, ਮੁਸੱਲਿਮ। ਹੋਏ ਮੁਸੱਲਿਮ ਦੀਨ ਮੁਹਾਣਾ।
ਹੋਏ ਮੁਸੱਲਿਮ ਦੀਨ ਮੁਹਾਣੈ, ਮਰਨ ਜੀਵਨ ਕਾ ਭਰਮ ਚੁਕਾਵੈ। ਰੱਬ ਕੀ ਰਜਾਏ ਮੰਨੇ ਸਿਰ ਉੱਪਰ।
ਰੱਬ ਕਸ ਕੇ ਬੋਲਣਾ ਹੈ, ਰੱਬ ਕੀ ਰਜਾਏ ਮੰਨੇ ਸਿਰ ਉੱਪਰ।
ਕਰਤਾ ਮੰਨੇ ਆਪ ਗਵਾਵੈ। ਤਉ ਨਾਨਕ ਸਰਬ ਜੀਆ ਮਿਹਰਮਤ।
ਹੋਏ, ਇੱਥੇ ਵਿਸਰਾਮ ਲੱਗੇਗਾ। ਤਉ ਨਾਨਕ, ਇੱਥੇ ਠਮਕ, ਸਰਬ ਜੀਆ ਮਿਹਰਮਤ ਹੋਏ, ਮਿਹਰਾਮਤ ਨਹੀਂ ਕਹਿ ਦੇਣਾ। ਤਉ ਨਾਨਕ ਸਰਬ ਜੀਆ ਮਿਹਰਮਤ ਹੋਏ।
ਤਉ ਨਾਨਕ ਸਰਬ ਜੀਆ ਮਿਹਰਮਤ ਹੋਏ, ਤਾ ਮੁਸਲਮਾਨ ਕਹਾਵੈ। ਮਹੱਲਾ ਚੌਥਾ। ਪਰ ਹਰ ਕਾਮ ਕ੍ਰੋਧ ਝੂਠ ਨਿੰਦਾ।
ਪਰਹਰ ਤੇ ਯਮਕ ਲੱਗੇਗੀ। ਪਰਹਰ ਕਾਮ ਕ੍ਰੋਧ ਝੂਠ ਨਿੰਦਾ।
ਤਾਜ ਮਾਇਆ ਅਹੰਕਾਰ ਚੁਕਾਵੈ। ਤਾਜ ਕਾਮ ਕਾਮਨੀ ਮੋਹ ਤਜੈ।
ਹਾਂ, ਤਾਜ ਕਾਮ ਕਾਮਿਨੀ, ਮੰਮੇ ਦੇ ਸਿਹਾਰੀ ਲੱਗੀ ਹੋਈ ਹੈ, ਉਚਾਰਨ ਕਰਨੀ ਹੈ। ਕਾਮਨੀ ਨਹੀਂ ਕਹਿਣਾ, ਕਾਮਿਨੀ ਇਸ ਤਰ੍ਹਾਂ ਬੋਲਣਾ ਹੈ। ਤਾਜ ਕਾਮ ਕਾਮਿਨੀ ਮੋਹ ਤਜੈ।
ਤਾਜ ਕਾਮ ਕਾਮਿਨੀ ਮੋਹ ਤਜੈ, ਤਾ ਅੰਜਨ ਮਾਹਿ ਨਿਰੰਜਨ ਪਾਵੈ। ਤਾਜ ਮਾਨ ਅਭਿਮਾਨ ਪ੍ਰੀਤ ਸੁਤ ਦਾਰਾ। ਤਾਜ ਪਿਆਸ ਆਸ RAM ਲਿਵ ਲਾਵੈ।
ਆਸ ਤੇ ਠਮਕ ਲਾਉਣੀ ਹੈ। ਤਾਜ ਪਿਆਸ ਆਸ ਰਾਮ ਲਿਵ ਲਾਵੈ।
ਨਾਨਕ ਸਾਚਾ ਮਨ ਵਸੈ, ਸਾਚ ਸ਼ਬਦ ਹਰ ਨਾਮ ਸਮਾਵੈ। ਪੌੜੀ। ਰਾਜੇ ਰਈਅਤ।
ਇਹ ਵੀ ਨਾ ਆਪਾਂ ਜਦੋਂ ਨਾਲ ਹੀ ਬੋਲ ਜੰਨੇ ਆ ਨਾ ਪੌੜੀ, ਨਖੇਰ ਕੇ ਪੜ੍ਹਨੀ ਹੈ, ਇਉਂ ਨਹੀਂ ਪੜ੍ਹਨਾ। ਨਾਨਕ ਸਾਚਾ ਮਨ ਵਸੈ ਸਾਚ ਸ਼ਬਦ ਹਰ ਨਾਮ ਸਮਾਵੈ। ਪੌੜੀ ਸਾਚ ਸ਼ਬਦ ਹਰ ਨਾਮ ਸਮਾਵੈ, ਇੱਥੇ ਥੋੜਾ ਜਿਹਾ ਠਹਿਰਾ ਦੇ ਕੇ ਫੇਰ ਨਖੇਰ ਕੇ ਪੜ੍ਹਨਾ ਹੈ। ਪੌੜੀ।
ਨਾਨਕ ਸਾਚਾ ਮਨ ਵਸੈ, ਸਾਚ ਸ਼ਬਦ ਹਰ ਨਾਮ ਸਮਾਵੈ। ਪੌੜੀ। ਰਾਜੇ ਰਈਅਤ ਸਿਕਦਾਰ, ਕੋਇ ਨ ਰਹਸੀਓ। ਹਟ ਪਟਣ ਬਾਜ਼ਾਰ, ਹਟ ਪਟਣ ਬਾਜ਼ਾਰ।
ਹਾਂ, ਪੱਟਣ ਨਹੀਂ ਕਹਿਣਾ, ਹੱਟ ਕਸ ਕੇ ਬੋਲਣਾ ਹੈ। ਪਿੱਛੇ ਰਹਸੀਓ ਪਦ ਪੋਲਾ ਹੀ ਉਚਾਰਨ ਕਰਨਾ ਹੈ, ਰਹਸੀਓ ਨਹੀਂ ਕਹਿਣਾ।
ਹਟ ਪਟਣ ਬਾਜ਼ਾਰ ਹੁਕਮੀ ਟਹਸੀਓ। ਪੱਕੇ ਬੰਕ ਦੁਆਰ, ਮੂਰਖ ਜਾਣੈ ਆਪਣੇ। ਦਰਬ ਭਰੇ ਭੰਡਾਰ, ਰੀਤੇ ਇਕ ਖਾਣੇ। ਤਾਜੀ ਰਥ ਤੁਖਾਰ।
ਤਾਜੀ ਰਾਥ, ਰਥ ਪੋਲਾ ਬੋਲਣਾ ਹੈ। ਤਾਜੀ ਰਾਥ ਤੁਖਾਰ।
ਤਾਜੀ ਰਥ ਤੁਖਾਰ, ਹਾਥੀ ਪਾਖਰੇ। ਬਾਗ ਮਿਲਖ ਘਰ ਬਾਰ, ਕਿੱਥੈ ਸੇ ਆਪਣੇ।
ਹਾਂ, ਇਹ ਵੀ ਪਾਠ ਧਿਆਨ ਨਾਲ ਉਚਾਰਨ ਕਰਨਾ ਹੈ। ਬਾਗ ਮਿਲਖ ਘਰ ਬਾਰ, ਇੱਥੇ ਵਿਸਰਾਮ ਲਾਉਣਾ। ਕਿੱਥੈ ਸੇ ਆਪਣੇ, ਯਾਨੀ ਸਿਆਪਣੇ ਨਹੀਂ ਕਹਿਣਾ, ਵੱਖਰਾ ਹੀ ਪਾਠ ਕਰਨਾ। ਕਿੱਥੇ ਤੇ ਵੀ ਯਮਕ ਲਾ ਦੇਣੀ, ਸੇ ਇੱਥੇ ਵੀ ਯਮਕ ਲਾ ਦੇਣੀ ਹੈ, ਫਿਰ ਬੋਲਣਾ ਆਪਣੇ।
ਤਾਜੀ ਰਾਥ ਤੁਖਾਰ ਹਾਥੀ ਪਾਖਰੇ।
ਪਾਖਰੇ ਕਸਕੀ ਹੈ।
ਤਾਜੀ ਰਥ ਤੁਖਾਰ ਹਾਥੀ ਪਾਖਰੇ, ਬਾਗ ਮਿਲਖ ਘਰ ਬਾਰ, ਕਿੱਥੈ ਸੇ ਆਪਣੇ। ਤੰਬੂ ਪਲੰਗ ਨਿਵਾਰ, ਸਰਾਏ ਚੇ ਲਾਲਤੀ।
ਪਲੰਗ ਘੱਗੇ ਨਾਲ ਉਚਾਰਨ ਕਰਨਾ ਹੈ। ਤੰਬੂ ਪਲੰਗ ਨਿਵਾਰ, ਸਰਾਏ ਚੇ ਲਾਲਤੀ।
ਨਾਨਕ ਸਚ ਦਾਤਾਰ ਸਿਨਾਖਤ ਕੁਦਰਤੀ।